ਇਨਸਾਨ, ਕਿੰਨਾ ਕੁ ਦੇਰ ਦੂਸਰਿਆਂ ਬਾਰੇ ਸੋਚਦਾ ਰਹੇਗਾ? ਕਦੇ ਆਪਣੇ ਬਾਰੇ ਵੀ ਸੋਚਿਆ ਕਰ, ਕਦੇ ਆਪਣੇ ਬਾਰੇ ਵੀ ਸੋਚਿਆ ਕਰ। ਕਦੇ ਸੋਚਿਆ ਆਪਦੇ ਬਾਰੇ? ਮੈਂ ਆਪਦੀ ਧੀ ਨੂੰ ਆਹ ਬਣਾ ਦਿਆਂ, ਪੁੱਤ ਨੂੰ ਉਹ ਬਣਾ ਦਿਆਂ, ਸਾਰਾ ਦਿਨ ਇਸੇ ਕੰਮ ਵਾਸਤੇ ਲੱਗਾ ਰਹਿਣਾ। ਕਦੇ ਐਂ ਨਹੀਂ ਕਦੇ ਸੋਚਿਆ ਮੈਂ ਆਪਦੇ ਵਾਸਤੇ ਵੀ ਸੋਚਾਂ, ਪਰਮਾਤਮਾ ਦੇ ਲੜ ਲੱਗਾਂ, ਕਦੇ ਮੰਦਰ, ਮਸਜਿਦ, ਗੁਰਦੁਆਰੇ ਜਾਵਾਂ, ਕਦੇ ਤੇਰੀ ਆਤਮਾ ਨੂੰ ਸ਼ਾਂਤੀ ਹੋਵੇ। ਦਿਨ ਰਾਤ ਮਾਰੋ ਮਾਰ ਕਰਦਾ ਰਹਿਣਾ, ਕਦੇ ਨਹੀਂ ਸੋਚਦਾ ਆਪਦੇ ਬਾਰੇ। ਆਪਦੇ ਬਾਰੇ ਵੀ ਸੋਚਿਆ ਕਰ। ਜੇ ਆਪਦੇ ਬਾਰੇ ਸੋਚੇਗਾ ਤਾਂ ਹੀ ਤੈਨੂੰ ਪਰਮਾਤਮਾ ਦੀ ਦਰਗਾਹ ਦੇ ਵਿੱਚ ਢੋਈ ਮਿਲੂਗੀ। ਉਹਦਾ ਨਾਮ ਦਾ ਭਜਨ ਸਿਮਰਨ ਕਰੇਗਾ ਤਾਂ ਹੀ ਤੈਨੂੰ ਉਹ ਪਰਮਾਤਮਾ ਕੁਛ ਨਾ ਕੁਛ ਸਕੂਨ ਦੇਵੇਗਾ। ਤੇ ਦੂਸਰਿਆਂ ਦੇ ਬਾਰੇ ਦਿਨ ਰਾਤ ਠੱਗੀ ਠੋਰਾ ਮਾਰ ਕੇ, ਰਿਸ਼ਵਤਖੋਰੀ, ਭ੍ਰਿਸ਼ਟਾਚਾਰ ਕਰਕੇ ਪੈਸਾ ਕਮਾਈ ਜਾਣਾ, ਦਿਨ ਰਾਤ ਲੱਗਿਆ ਰਹਿਣਾ। ਕਦੇ ਆਪਣੇ ਬਾਰੇ ਵੀ ਸੋਚਿਆ ਕਰ। ਤੂੰ ਆਪਣੇ ਬਾਰੇ ਬਿਲਕੁਲ ਨਹੀਂ ਸੋਚਦਾ, ਦੂਸਰਿਆਂ ਬਾਰੇ, ਧੀਆਂ ਪੁੱਤਾਂ ਬਾਰੇ, ਦੂਸਰਿਆਂ ਬਾਰੇ, ਮੇਰੇ ਆਹ ਪੁੱਤ ਦੇ ਬੱਚੇ ਹੋ ਜਾਣ, ਧੀ ਦੇ ਬੱਚੇ ਹੋ ਜਾਣ, ਤੇ ਕਦੇ ਆਪਦੇ ਬਾਰੇ ਨਹੀਂ ਸੋਚਦਾ ਬਿਲਕੁਲ। ਦਿਨ ਰਾਤ ਮਾਰੋ ਮਾਰ ਕਰਦਾ ਰਹਿੰਦਾ, ਦਿਨ ਰਾਤ ਲੱਗਿਆ ਰਹਿੰਦਾ। ਇੱਥੋਂ ਵੀ ਪੈਸਾ ਬਣ ਜੇ, ਉੱਥੋਂ ਵੀ ਪੈਸਾ ਬਣ ਜੇ, ਪੈਸਾ ਹੀ ਪੈਸਾ, ਪੈਸਾ ਹੀ ਪੈਸਾ। ਪੈਸਾ ਨਾਲ ਨਹੀਂ ਜਾਣਾ ਦੋਸਤਾ, ਪੈਸਾ ਕਦੇ ਕਿਸੇ ਦੇ ਨਾਲ ਨਹੀਂ ਗਿਆ ਗਾ। ਪੈਸਾ ਜਿੱਥੇ ਚਾਹੀਦਾ ਜ਼ਰੂਰ, ਪੈਸਾ ਵੀ ਚਾਹੀਦਾ, ਪਰ ਇਹ ਨਹੀਂ ਵੀ ਇਕੱਲਾ ਪੈਸਾ ਹੀ ਸਾਰਾ ਕੁਛ, ਪਰਮਾਤਮਾ ਦਾ ਨਾਮ ਵੀ ਜ਼ਰੂਰੀ ਜ਼ਰੂਰੀ ਆ। ਤੇ ਇਹ ਵੀ ਸੋਚ ਕਦੇ ਵੀ ਕਿਤੇ ਤੂੰ ਕਦੇ ਬੈਠ ਕੇ, ਇਕੱਲਾ ਬੈਠ, ਇਕਾਂਤ ਸੋਚ ਵੀ ਮੇਰਾ ਚੰਗਾ ਕੀ ਆ, ਮੇਰੇ ਵਾਸਤੇ ਕੌਣ ਸਹੀ ਆ ਤੇ ਕੌਣ ਮਾੜਾ ਹੈ। ਕਦੇ ਨਹੀਂ ਸੋਚਦਾ, ਦਿਨ ਰਾਤ ਲੱਗਿਆ ਰਹਿਣਾ। ਕਦੇ ਬੈਠ ਕੇ ਸੋਚ, ਤਾਂ ਹੀ ਤੈਨੂੰ ਸ਼ਾਂਤੀ ਨਸੀਬ ਹੋਵੇਗੀ। ਧੰਨਵਾਦ।